ਵਜੇ ਦਾ ਲੈ ਗਏ ਸਾਰਾ ਹੀ ਕੋਈ ਸਾਰੇ ਪਾਸਿਓਂ। ਤੇ ਇਸ ਟਾਈਮ ਆ ਇੱਧਰ ਟੂਲ ਹੀ ਬਹੁਤ ਜ਼ਿਆਦਾ ਸਾਰਾ ਲੈ ਗਏ ਟੂਲ ਵੀ, ਅੰਦਰੋਂ ਸਾਡਾ ਸਪੇਅਰ ਪਾਰਟ, ਗੱਡੀਆਂ ਦਾ ਸਪੇਅਰ ਪਾਰਟ, ਕਾਫੀ ਮਤਲਬ ਨੁਕਸਾਨ ਹੋਇਆ ਬਹੁਤ ਜ਼ਿਆਦਾ। ਕੁਲਵਿੰਦਰ ਸਿੰਘ ਹੈ ਜੀ, ਤੇ ਇਹ ਬਾਈਪਾਸ ਆਪਣੇ ਗੁਰਦਾਸਪੁਰ ਨੀਅਰ ਪੈਟਰੋਲ ਪੰਪ ਆ ਸਾਡੀ। ਅੱਜ ਰਾਤ ਸਰ ਚੋਰਾਂ ਨੇ ਕਾਫੀ ਨੁਕਸਾਨ ਕਰਤਾ ਸਾਡੀ ਵਰਕਸ਼ਾਪ ਦਾ। ਟੂਲਸ, ਗੱਡੀਆਂ ਦੇ ਸਪੇਅਰ ਪਾਰਟਸ ਤੇ ਕੋਈ ਇੰਜਨ ਸਾਡੇ ਖੁੱਲੇ ਖੁੱਲੇ ਸੀ, ਹੋਰ ਨਿੱਕਾ ਮੋਟਾ ਸਮਾਨ, ਜਿੰਨੇ ਟੂਲ ਸੀ ਉਹ ਲੈ ਗਿਆ, ਸਪੇਅਰ ਪਾਰਟ ਦਾ ਸਮਾਨ ਲੈ ਗਿਆ। ਕਾਫੀ ਨੁਕਸਾਨ ਹੋਇਆ ਸਾਡਾ, ਗੱਡੀਆਂ ਦੇ ਨੁਕਸਾਨ, ਟਾਇਰ, ਐਕਸਲ, ਕੋਈ ਕਿੰਨੇ ਮਤਲਬ ਹੁੰਦਾ ਸਾਡਾ ਜਿੰਨਾ ਵੀ ਪਾਰਟਸ ਹੁੰਦੇ ਨਾ, ਉਹ ਕਾਫੀ ਨੁਕਸਾਨ ਲੈ ਗਏ। ਤੇ ਕਾਫੀ ਇਹ ਅੱਜ ਰਾਤ ਦੀ ਹੈ ਜੀ, ਅਸੀਂ ਸਵੇਰੇ ਆਏ ਆ ਤੇ ਇੱਥੇ ਵੇਖਿਆ ਵਾ, ਸਵੇਰੇ ਵੇਖਿਆ ਤੇ ਇਹੀ ਕੰਮ।
ਕਦੋਂ ਦੀ ਘਟਨਾ ਜੀ?
ਚਾਰ ਸਾਈਡ ਓਪਨ ਆ ਜੀ, ਚਾਰ ਸਾਈਡ।
ਓਪਨ ਮਤਲਬ ਇਹਦੀ ਫਿਰ ਕਿਵੇਂ ਇਹਦੀ ਸੁਰੱਖਿਆ ਦਾ ਕੀ ਬੰਦੋਬਸਤ ਹੈ?
ਸਰ ਕਿ ਸਰ ਇਹ ਰੱਖਿਆ ਵਾ ਇੱਥੇ ਸਿਕਿਉਰਿਟੀ ਗਾਰਡ।
ਗਾਰਡ ਰੱਖਿਆ ਹੋਇਆ ਵਾ?
ਹਾਂਜੀ ਹਾਂਜੀ, ਉਹ ਕਿਸੇ ਵਜ੍ਹਾ ਕਰਕੇ ਉਹ ਕਹਿੰਦਾ ਮੈਂ ਰਾਤ ਆਇਆ ਨਹੀਂ, ਤੋ ਇੱਕ ਦਿਨ 'ਚ ਹੀ ਮਤਲਬ ਇਹ ਕੰਮ ਹੋ ਗਿਆ। ਕੰਪਲੇਂਟ ਹਾਂਜੀ ਕਰਵਾਈ, ਥਾਣੇ ਕੰਪਲੇਂਟ ਕਰਵਾਈ ਆ, ਸਵੇਰੇ ਪੁਲਿਸ ਵੀ ਆਈ ਸੀ ਮੌਕਾ ਵੇਖਣ ਤੇ ਕੰਪਲੇਂਟ ਵੀ ਕਰਵਾਈ ਆ ਅਸੀਂ।
ਸੀਸੀਟੀਵੀ ਕੋਈ ਲੱਗੇ ਹੋਏ ਇੱਥੇ?
ਸੀਸੀਟੀਵੀ ਨਹੀਂ ਲੱਗੀ ਹੋਈ ਜੀ ਸਰ।
ਕਿੰਨਾ ਕੁ ਨੁਕਸਾਨ?
ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ?
ਨੁਕਸਾਨ ਅਸੀਂ ਹੁਣ ਤੱਕ ਦੇਖਿਆ ਵੀ ਕੋਈ ਢਾਈ ਤਿੰਨ ਲੱਖ ਰੁਪਏ ਦੇ ਲੱਗ ਸਕੇ ਅਸੀਂ ਪਹੁ- ਪਹੁੰਚ ਗਏ ਹਾਂ ਜੀ ਇਸ ਤੱਕ। ਮਤਲਬ ਹੁਣ ਮਤਲਬ ਪੁਲਿਸ ਨੂੰ ਕੰਪਲੇਂਟ ਕੀਤੀ ਆ ਵੀ ਪੁਲਿਸ ਤੇ ਹੁਣ ਕੋਈ ਕਾਰਵਾਈ ਕਰੇ ਤੇ ਸਾਡੇ ਸਮਾਨ ਦੀ ਭਰਪਾਈ ਹੋ ਸਕੇ ਮਾੜਾ ਮੋਟਾ। ਕਿਸੇ ਕਬਾੜੀਆਂ ਨੂੰ ਵੇਚਿਆ ਹੋਊਗਾ ਉਹਨਾਂ ਨੇ, ਕਿਹਨਾਂ ਨੇ, ਅਮਲੀ ਜਿੰਨੇ ਵੀ ਜਿਹੜੇ ਵੀ ਹੈਗੇ ਨੇ। ਸਰ ਉਹ ਕੰਧਾਂ ਟੱਪ ਕੇ ਅੰਦਰ ਆਇਆ ਜੀ ਤੇ ਸਾਡੇ ਤਾਲਾ ਨੂੰ ਇੱਕ ਡੈਮੇਜ ਕੀਤਾ ਬਾਹਰ ਵਾਲੇ ਨੂੰ, ਫਿਰ ਦੌੜੇ ਨੇ ਸਮਾਨ ਲੈ ਕੇ ਕਾਫੀ। ਜਿੱਦਾਂ ਅਸੀਂ ਸਵੇਰੇ ਵੇਖਿਆ ਉੱਥੇ ਹੀ ਦੱਸਤਾ ਪੁਲਿਸ ਨੂੰ ਅਸੀਂ।
ਮੇਰਾ ਨਾਮ ਵਿਜੇ ਕੁਮਾਰ ਹੈ ਜੀ। ਵਰਕਸ਼ਾਪ ਸਾਡੀ ਬੱਸ ਸਟੈਂਡ ਤੋਂ ਕੋਈ ਪੰਜ ਸੌ ਮੀਟਰ ਪਠਾਨਕੋਟ ਰੋਡ ਤੇ ਹੈ। ਤਾਂ ਦੇਖੋ ਜੀ, ਅਸੀਂ ਤੇ ਸਵੇਰੇ ਜਦੋਂ ਆ ਕੇ ਦੇਖਿਆ ਆ, ਗੇਟ ਖੋਲਣ ਲੱਗੇ ਆ ਤੇ ਵੇਖਿਆ ਬਾਹਰ ਸਮਾਨ ਪਿਆ ਦਾ ਸੀ ਥੋੜਾ ਜਿਹਾ, ਜਦੋਂ ਮੈਂ ਨਾਲ ਆ ਮੇਰਾ ਬੱਲਾ ਸਾਡੇ, ਮੈਂ ਕਿਹਾ ਬੱਲਿਆ ਸਮਾਨ ਬਾਹਰ ਪਿਆ। ਇਹ ਕਹਿੰਦਾ ਨਹੀਂ ਭਾਈ, ਸਮਾਨ ਤੇ ਮੈਂ ਕੱਲ੍ਹ ਵਰਤਿਆ ਹੀ ਨਹੀਂ ਕੋਈ ਇਹੋ ਜਿਹਾ। ਜਦੋਂ ਅੰਦਰ ਗੇਟ ਖੋਲ੍ਹਿਆ ਤੇ ਅੰਦਰ ਦੇਖਿਆ ਸਾਰਾ ਹੀ ਸਮਾਨ, ਗੱਡੀ ਦੀਆਂ ਬੈਟਰੀਆਂ ਸੀ, ਕੁਛ ਹੈੱਡ ਸੀ ਗੱਡੀ ਦਾ, ਐਕਸਲ ਸੀ, ਸਾਡੇ ਟੂਲ ਕਾਫੀ ਸੀ, ਵੀ ਇੱਕ ਗੱਡੀ ਦੇ ਹੋਰ ਕੀ ਹੈ ਅਲਾਈ ਵੀਲ ਟਾਇਰ ਲਾ ਕੇ ਲੈ ਗਏ ਆ।
ਇੰਜਣ, ਕਾਫੀ ਨੁਕਸਾਨ ਹੈ ਜੀ, ਮਤਲਬ ਹੁਣ ਤੱਕ ਅਸੀਂ ਵੇਖ ਸਕਦੇ ਵੀ ਇੰਨਾ ਨੁਕਸਾਨ ਹੋਇਆ।
ਕਾਫੀ ਨੁਕਸਾਨ ਸਾਡਾ ਹੋ ਗਿਆ। ਸਪੇਅਰ ਪਾਰਟਸ ਅੰਦਰ ਨਵਾਂ ਸੀ, ਉਹ ਵੀ ਚੁੱਕ ਕੇ ਲੈ ਗਏ ਆ। ਬਾਕੀ ਕਾਗਜ਼ ਪੱਤਰ ਵੀ ਸਾਡੇ ਕਾਫੀ ਸੀ, ਪਰ ਕਾਗਜ਼ਾਂ ਦਾ ਅਜੇ ਤਾਂ ਸਾਨੂੰ ਪਤਾ ਨਹੀਂ ਲੱਗ ਰਿਹਾ, ਬਸ ਦੇਖਣੇ ਆ ਸ਼ਾਇਦ ਕੋਈ ਕਾਗਜ਼ ਪੱਤਰ ਵੀ ਸਾਡੇ ਗੁੰਮ ਹੋਏ ਆ। ਐਂਟਰ ਕੰਧਾਂ ਟੱਪ ਕੇ ਹੋਇਆ ਜੀ।
ਅੱਛਾ।
ਹਾਂ, ਇੱਕ ਪਾਸੇ ਮਿੱਟੀ ਪੈ ਗਈ ਦੀ, ਇੱਧਰ ਉੱਚਾ ਹੋ ਗਿਆ ਤਾਂ ਉਹ ਸ਼ਾਇਦ ਇੱਧਰੋਂ ਐਂਟਰ ਹੋਏ।
ਤੇ ਗਾ ਨਹੀਂ ਲਗਾ ਤੇ ਗਾਰਡ ਵਗੈਰਾ ਕੋਈ?
ਸੀਸੀਟੀਵੀ ਨਹੀਂ ਲੱਗਾ ਸਾਡੇ। ਹਾਂ, ਗਾਰਡ ਰੱਖਿਆ ਸੀ ਰਾਤ, ਪਰ ਉਹ ਕੱਲ੍ਹ ਆਇਆ ਨਹੀਂ, ਕੱਲ੍ਹ ਨਹੀਂ ਆ ਸਕਦਾ, ਉਹਦੀ ਤਬੀਅਤ ਠੀਕ ਨਹੀਂ ਸੀ, ਕੱਲ੍ਹ ਨਹੀਂ ਆਇਆ।
ਕੱਲ੍ਹ ਆ ਨਹੀਂ ਸਕਿਆ। ਨੁਕਸਾਨ ਕਿੰਨਾ ਕੁ ਹੋਇਆ ਕੋਈ ਐਸਟੀਮੇਟ?
ਨੁਕਸਾਨ ਕੋਈ ਢਾਈ ਤਿੰਨ ਲੱਖ ਦੇ ਕਰੀਬ ਸਾਡਾ ਨੁਕਸਾਨ ਹੈ ਜੀ।
ਕੰਪਲੇਨ ਕੀਤੀ ਕੋਈ?
ਹਾਂਜੀ, ਕੰਪਲੇਨ ਕਰ ਰਹੇ ਹਾਂ ਜੀ।
ਮੇਨ ਆਪਣੇ ਇੱਥੇ ਸਮਾਨ ਕੀ ਕੀ ਪਿਆ ਹੁੰਦਾ ਵਾ ਜਿਹੜਾ ਜ਼ਿਆਦਾ?
ਸਮਾਨ ਦੇਖੋ, ਸਾਡੇ ਕੋਲ ਤਾਂ ਪੱਚੀ ਤੀਹ ਗੱਡੀਆਂ ਅੰਦਰ ਲੱਗੀਆਂ ਹੁੰਦੀਆਂ, ਬਾਕੀ ਸਪੇਅਰ ਪਾਰਟਸ ਵੀ ਹੈਗੇ ਆ। ਗੱਡੀਆਂ ਖੁੱਲੀਆਂ ਆ, ਉਹਦੇ ਕਿਸੇ ਦਾ ਇੰਜਨ ਖੁੱਲਿਆ, ਦੇਖੋ ਦੇਖ ਸਕਦੇ ਤੁਸੀਂ, ਇੰਜਨ ਖੁੱਲੇ ਤੇ ਗੇਅਰ ਖੁੱਲੇ ਤੇ ਸਾਰਾ ਸਮਾਨ ਖੁੱਲਿਆ ਪਿਆ।
ਟੂਲਸ ਬੜੇ ਮਹਿੰਗੇ ਸਾਡੇ, ਟੂਲਸ ਕਾਫੀ ਮਹਿੰਗੇ ਸਾਡੇ ਟੂਲਸ,
ਹਾਂ, ਟੂਲ ਕਾਫੀ ਮਹਿੰਗੇ ਆ ਸਾਡੇ, ਗੰਨਾ ਪੇਂਟ ਕਰਨ ਵਾਲੀਆਂ, ਕੰਪਰੈਸ਼ਰ ਕੰਪਰੂਸਰ, ਜੋ ਵੀ ਸਮਾਨ ਨਿੱਕੇ ਮੋਟੇ ਕਾਫੀ ਮਤਲਬ ਕਿ ਗੁੰਮ ਹੋ ਗਏ। ਤੇ ਅਸੀਂ ਤੇ ਮਤਲਬ ਕਿ ਦਿਹਾੜੀਦਾਰ ਬੰਦਿਆਂ ਨੂੰ ਦਿੱਕਤ ਤੇ ਆਏਗੀ ਜੀ।
ਦਿੱਕਤ ਤੇ ਆਏ।
ਹਾਂ,
ਕੀ ਮੰਗ ਕਰਦੇ ਤੁਸੀਂ ਸਰਕਾਰ?
ਮੰਗ ਕਰਦੇ ਜੀ ਉਹ ਬੰਦਿਆਂ ਨੂੰ ਫੜਿਆ ਜਾਏ, ਕਾਰਵਾਈ ਕੀਤੀ ਜਾਏ, ਸਾਡਾ ਸਮਾਨ ਜੇ ਮਿਲ ਸਕਦਾ ਤੇ ਸਾਨੂੰ ਵਾਪਸ ਦਵਾਇਆ ਜਾਏ।
ਕੰਪਲੇਨ ਕੀਤੀ ਇਹਦੀ?
ਹਾਂਜੀ, ਕੰਪਲੇਨ ਕਰ।
ਕੀ ਕਹਿੰਦੇ?